ਤੁਸੀਂ ਦੇਖੋ, ਆ ਬੈੱਡ ਤੇ ਆਪਣੀ ਜਿਹੜੀ ਪਨੀਰੀ ਦੀ ਬਿਜਾਈ ਹੁੰਦੀ ਆ ਤੇ ਫੁਹਾਰਾ ਸਿਸਟਮ ਨਾਲ ਪਾਣੀ ਲੱਗਦਾ ਤੇ ਜੜ ਦੇਖੋ ਤੁਸੀਂ, ਇੱਥੋਂ ਤੱਕ ਇਹਦੀ ਜੜ ਪਹੁੰਚੀ ਹੋਈ ਆ। ਥੱਲੇ ਜਿਹੜੀ ਮਿੱਟੀ ਆ, ਇਸ ਤੋਂ ਬਾਅਦ ਲਾਲ ਮਿੱਟੀ ਨਿਕਲ ਆਊਗੀ।
ਤਾਂ ਪਨੀਰੀ ਸੰਘਣੀ ਬਹੁਤ ਲੱਗੀ ਹੋਈ ਹੈ ਤੇ ਕਿੰਨਾ ਪੌਦ ਆ ਜਿਹੜਾ ਉਹ ਇੱਕ ਵਾਰ ਦੇ ਵਿੱਚ ਹੀ ਸਕੁਅਰ ਫੁੱਟ ਦੇ ਵਿੱਚ ਆ ਜਾਣਾ।
ਇਸ ਵਾਰ ਮੇਰੇ ਹਿਸਾਬ ਨਾਲ ਲੱਗਦਾ ਵੀ ਮੈਨੂੰ ਪਿਆਜ਼ ਲੋਕ ਘੱਟ ਲਾਉਣਗੇ।
ਇਹਦੇ ਵਿੱਚ ਕੋਈ ਜ਼ਿਆਦਾ ਵੱਡਾ ਗੰਢੇਲ ਤਾਂ ਨਹੀਂ ਆਉਂਦਾ? ਇਹ ਗੰਢੇਲ ਰਹਿਤ ਵੈਰਾਈਟੀ ਹੈ।
ਇਹ ਜਿਹੜਾ ਪਿਆਜ਼ ਆ, ਇਹਦੀ ਖਾਸੀਅਤ ਇਹ ਆ ਵੀ ਇਹਨੂੰ ਆਪਾਂ ਜੇ ਸਟੋਰ ਕਰਨਾ, ਜਿਵੇਂ ਹੁਣ ਲਾਤਾ ਤੇ ਇਸੇ ਜਿਹੜੇ ਹੁਣ ਜਦੋਂ ਆਪਾਂ ਲਾਤਾ ਉਸੇ ਦਿਨਾਂ ਤੱਕ ਹੀ ਇਹ ਜਿਹੜਾ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ।
ਤਾਂ ਬਾਈ ਜੀ, ਕਿੰਨੇ ਦਿਨਾਂ ਦੇ ਵਿੱਚ ਇਹ ਤਿਆਰ ਹੋ ਜਾਂਦਾ, ਕਿੰਨੇ ਚਿਰ ਦੀ ਇਹ ਹੈ?
ਕਿਉਂਕਿ ਜਦੋਂ ਵੀ ਜਿਹੜੀ ਚੀਜ਼ ਦਾ ਰੇਟ ਇੱਕ ਸਾਲ ਵੱਧ ਹੋਵੇ, ਉਸ ਸਾਲ ਲੋਕ ਜ਼ਿਆਦਾ ਲਾਉਂਦੇ ਹੁੰਦੇ ਆ। ਪਨੀਰੀ ਲਿਆਉਣ ਤੋਂ ਪਹਿਲਾਂ ਮੇਨ ਹੁੰਦਾ ਵੀ ਆਪਾਂ ਆਪਣੀ ਜ਼ਮੀਨ ਦੀ ਸਹੀ ਤਿਆਰੀ ਕਰਨੀ ਹੈ।
ਤਾਂ ਕੀ ਲੱਗਦਾ ਵੀ ਇਸ ਵਾਰੀ ਗੰਢੇ ਦਾ ਰੇਟ ਆ ਜਿਹੜਾ ਉਹ, ਕਿਉਂਕਿ ਜੇ ਘੱਟ ਰੁਝਾਨ ਹੈ ਗੰਢਾ ਬੀਜਣ ਵਾਲੇ ਵੱਲ, ਤਾਂ ਫਿਰ ਮੇਰੇ ਹਿਸਾਬ ਨਾਲ ਵੀ ਇਸ ਵਾਰੀ ਗੰਢੇ ਦਾ ਰੇਟ ਵੀ ਚੜੂਗਾ ਜੀ।
ਜਿਹੜਾ ਹੁਣ ਗੰਢਾ ਲਾਵਾਂਗੇ ਆਪਾਂ, ਇਹਨੂੰ ਯੂਰੀਆ ਨਹੀਂ ਪਾਉਣੀ ਆਪਾਂ, ਬਿਲਕੁਲ ਵੀ ਨਹੀਂ ਪਾਉਣੀ, ਜਿਹੜਾ ਫਿਰ ਜਿਹੜਾ ਗੰਢੇਲ ਦਾ ਸ਼ਿਕਾਰ ਹੋ ਜਾਂਦਾ।
ਬਾਈ ਜੀ, ਕਿੰਨਾ ਕੁ ਪੌਦ ਆ ਜਿਹੜਾ ਉਹ ਇੱਕ ਕਨਾਲ ਦੇ ਵਿੱਚ ਲੱਗ ਜਾਂਦਾ ਹੈ ਤੇ ਕਿੰਨਾ ਕੁ ਪੌਦ ਆ ਜਿਹੜਾ ਉਹ ਇੱਕ ਕਿੱਲੇ ਵਿੱਚ ਲੱਗ ਜਾਂਦਾ ਹੈ? ਜਿੰਨਾ ਚਿਰ ਤੁਸੀਂ ਵੱਢ ਨਹੀਂ ਲੈਂਦੇ ਨਾ ਆਪਦੀ ਫਸਲ, ਜਾਂ ਜਿਵੇਂ ਗੰਢਾ ਤੁਸੀਂ ਪੱਟ ਨਹੀਂ ਲੈਂਦੇ, ਬਾਈ ਓਨਾ ਚਿਰ ਤੁਹਾਡੇ ਨਾਲ ਹੀ ਹੈ। ਚੈਨਲ Punjab Aala Podcast ਤੇ ਮੈਂ kulwinder aulakh ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਜਿਹੜੀ ਅੱਜ ਜਾਣਕਾਰੀ ਕਿਸਾਨ ਭਰਾਵੋ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਹੈ ਗੰਢਿਆਂ ਦੀ ਪਨੀਰੀ ਦੇ ਨਾਲ ਸੰਬੰਧਿਤ, ਗੰਢਿਆਂ ਦੇ ਨਾਲ ਸੰਬੰਧਿਤ। ਜਿਹੜੇ ਗੰਢਿਆਂ ਦੀ ਕਿਸਮ ਬਾਰੇ ਅੱਜ ਤੁਹਾਨੂੰ ਜਾਣਕਾਰੀ ਦੇਣੀ ਹੈ ਨਾ, ਉਹ ਗੰਢਾ ਸਾਲ ਭਰ ਚੱਲਣ ਵਾਲਾ ਗੰਢਾ ਹੁੰਦਾ ਤੇ ਇਹਨੂੰ ਅਗਲੇ ਤੁਸੀਂ 2026 ਦੀ ਦਸੰਬਰ ਤੱਕ ਸਟੋਰ ਕਰਕੇ ਰੱਖ ਸਕਦੇ ਹੋ। ਕਿਹੜਾ ਇਹ ਦੇਸੀ ਗੰਢਾ ਹੈ, ਕੀ ਇਹਦੀ ਕਿਸਮ ਹੈ, ਕਦੋਂ ਇਹਦੀ ਲਵਾਈ ਹੁੰਦੀ ਹੈ, ਕਦੋਂ ਤਿਆਰ ਹੋ ਜਾਂਦਾ ਹੈ ਤੇ ਕਿਵੇਂ ਇਹਨੂੰ ਸਟੋਰ ਕਰਕੇ ਰੱਖਣਾ, ਸਾਰੀਆਂ ਜਾਣਕਾਰੀਆਂ ਤੁਹਾਨੂੰ ਦੇਵਾਂਗੇ। ਇੱਕ ਇਹ ਗੱਲ ਹੁੰਦੀ ਹੈ ਵੀ ਜਿਹੜੇ ਮੇਰੇ ਨਾਲ ਕਿਸਾਨ ਭਰਾ ਨੇ, ਜਿਨ੍ਹਾਂ ਦੀ ਨਰਸਰੀ ਦੇ ਵਿੱਚ ਅਸੀਂ ਅੱਜ ਪਹੁੰਚੇ ਹੋਏ ਹਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕੌਣੀ ਦੇ ਵਿੱਚ HMR nursery, ਮੇਰੇ ਨਾਲ ਹੈ ਕਿਸਾਨ ਸਰਦਾਰ ਹੁਕਮਰਾਜ ਸਿੰਘ। ਇਹਨਾਂ ਦੀ ਖਾਸੀਅਤ ਇਹ ਆ ਵੀ ਇਹਨਾਂ ਕੋਲੇ ਆਹ ਦੇਖ ਲਓ ਤੁਸੀਂ ਵੀ ਗੰਢਿਆਂ ਦੀ ਇਕੱਲੀ ਪਨੀਰੀ ਨਹੀਂ, ਸਗੋਂ ਜੇ ਤੁਹਾਨੂੰ ਇਹਨਾਂ ਨੇ ਪਨੀਰੀ ਦੇਣੀ ਹੈ ਤਾਂ ਉਸ ਪਨੀਰੀ ਬਾਰੇ ਤੁਹਾਨੂੰ ਬਿਜਾਈ ਬਾਰੇ ਕੀ, ਉਹਦਾ ਧਿਆਨ ਕਿਵੇਂ ਰੱਖਣਾ ਤੇ ਜਦੋਂ ਤੱਕ ਤੁਹਾਡਾ ਗੰਢਾ ਤਿਆਰ ਨਹੀਂ ਹੋ ਜਾਂਦਾ, ਸਟੋਰ ਨਹੀਂ ਹੋ ਜਾਂਦਾ, ਮੈਨੂੰ ਲੱਗਦਾ ਵੀ ਮੰਡੀਕਰਨ ਤੱਕ ਵੀ ਤੁਹਾਨੂੰ ਇਹ ਸਲਾਹਾਂ ਦਿੰਦੇ ਰਹਿਣਗੇ, ਦੱਸਦੇ ਰਹਿਣਗੇ। ਤੇ ਇਹ ਇਕੱਲਾ ਕੰਮ ਇਕੱਲਾ ਪਨੀਰੀ ਤੇ ਨਹੀਂ ਕਰਦੇ। ਤੁਸੀਂ ਜੇ ਨਰਸਰੀ ਦਾ ਤੁਸੀਂ ਦੇਖੋ ਤਾਂ ਨਰਸਰੀ ਦੇ ਵਿੱਚ ਜਿੱਥੇ ਭਾਂਤ ਭਾਂਤ ਦੇ ਬੂਟੇ ਆ, ਚਾਹੇ ਉਹ ਫਲਦਾਰ ਹੈ ਤੇ ਚਾਹੇ ਉਹ ਸਜਾਵਟੀ ਹੈ, ਜਾਂ ਹੋਰ ਫਸਲਾਂ ਦੀ ਗੱਲ ਕਰ ਲਈਏ, ਇੱਧਰਲੇ ਪਾਸੇ ਬਾਈ ਜੀ ਨੇ ਅਗੇਤਾ ਖਰਬੂਜਾ ਵੀ ਲਾਇਆ ਹੋਇਆ। ਤਾਂ ਹਰੇਕ ਚੀਜ਼ ਬਾਰੇ, ਹਰੇਕ ਫਸਲਾਂ ਦੀ ਜਾਣਕਾਰੀ, ਮੈਨੂੰ ਲੱਗਦਾ ਵੀ ਇਕੱਲਾ ਬੀਜ ਨਹੀਂ ਦਿੰਦੇ, ਜਿਹੜੀ ਜਾਣਕਾਰੀ ਦਿੰਦੇ ਆ ਨਾ, ਉਹ ਸਭ ਤੋਂ ਵੱਡੀ ਹੈ। ਤਾਂ ਅੱਜ ਜਿਹੜੀ ਆਪਾਂ ਜਾਣਕਾਰੀ ਦੇਣੀ ਹੈ ਨਾ ਬਾਈ ਜੀ, ਉਹ ਆਪਾਂ ਦੇਣੀ ਹੈ ਗੰਢੇ ਬਾਰੇ ਵੀ ਇਹ ਕਿਹੜਾ ਗੰਢਾ ਹੈ ਜਿਹੜਾ ਸਾਲ ਭਰ ਚੱਲਦਾ ਤੇ ਹੁਣ ਉਹਦੀ ਬਿਜਾਈ ਦਾ ਸਮਾਂ ਹੈ, ਕਦੋਂ ਤਿਆਰ ਹੋ ਜਾਣਾ ਜੀ, ਤੁਹਾਡੇ ਕੋਲੇ ਪਨੀਰੀ ਹੈ, ਕਿਵੇਂ ਲੈਣ ਆਈਏ, ਇਹ ਸਾਰੀਆਂ ਗੱਲਾਂ ਸਾਨੂੰ ਸਮਝਾਓ ਜੀ।
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਬਾਕੀ ਜਿਹੜਾ ਪਿਆਜ਼ ਹੁੰਦਾ, ਇਹ ਇੱਕ ਤਾਂ ਕੱਚਾ ਪੱਟ ਕੇ ਖਾਣ ਵਾਲਾ ਹੁੰਦਾ, ਇੱਕ ਹਾਈਬ੍ਰਿਡ ਹੁੰਦਾ, ਤੇ ਇਹ ਜਿਵੇਂ ਹੁਣ ਜਿਹੜਾ ਸਮਾਂ ਚੱਲੂਗਾ ਇਹ ਦੇਸੀ ਪਿਆਜ਼ ਦਾ ਚੱਲੂਗਾ। ਜਿਹੜਾ ਦੇਸੀ ਪਿਆਜ਼ ਹੁੰਦਾ ਵੈਸੇ 1 ਜਨਵਰੀ ਤੋਂ ਪਹਿਲਾਂ ਲੱਗਦਾ ਹੁੰਦਾ ਸੀਗਾ, ਪਰ ਹੁਣ ਇਹਦੀਆਂ ਕਿਸਮਾਂ ਇਹੋ ਜਿਹੀਆਂ ਆਉਣ ਲੱਗ ਗਈਆਂ ਵੀ ਆਪਾਂ ਉਹਨੂੰ ਅੱਧ ਦਸੰਬਰ ਤੋਂ, ਜਿਵੇਂ ਹੁਣ 15 ਦਸੰਬਰ ਹੋਣ ਵਾਲੀ ਆ, ਮੈਨੂੰ ਲੱਗਦਾ ਅੱਜ 12 ਖਣੀ 13 ਗਈ, ਤੇ ਅੱਧ ਦਸੰਬਰ ਤੋਂ ਆਪਾਂ ਇਹਦੀ ਪਟਾਈ ਸ਼ੁਰੂ ਕਰ ਦਿੰਦੇ ਆ। ਇਹ ਜਿਹੜਾ ਪਿਆਜ਼ ਹੁੰਦਾ ਜੀ ਅਗੇਤਾ ਜਿਹੜਾ ਲੱਗਦਾ, ਇਹ ਫਿੱਕੇ ਲਾਲ ਰੰਗ ਦਾ ਪਿਆਜ਼ ਲੱਗਦਾ, ਤੇ ਜਨਵਰੀ ਵਿੱਚ ਜਾ ਕੇ ਫਿਰ ਜਿਹੜਾ ਗੂੜੇ ਲਾਲ ਰੰਗ ਦਾ ਜਿਹੜਾ ਪਿਆਜ਼ ਹੁੰਦਾ ਉਹ ਵੀ ਲੱਗਣ ਲੱਗ ਜਾਂਦਾ। ਇਹ ਜਿਹੜਾ ਪਿਆਜ਼ ਆ ਇਹਦੀ ਖਾਸੀਅਤ ਇਹ ਆ ਵੀ ਇਹਨੂੰ ਆਪਾਂ ਜੇ ਸਟੋਰ ਕਰਨਾ, ਜਿਵੇਂ ਹੁਣ ਲਾਤਾ ਤੇ ਇਸੇ ਜਿਹੜੇ ਹੁਣ ਜਦੋਂ ਆਪਾਂ ਲਾਤਾ ਉਸੇ ਦਿਨਾਂ ਤੱਕ ਹੀ ਇਹ ਜਿਹੜਾ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ। ਮਤਲਬ ਇਹ ਸਭ ਤੋਂ ਲੰਮਾ ਸਮਾਂ ਜਿਹੜਾ ਸਟੋਰ ਹੁੰਦਾ ਇਹ ਪਿਆਜ਼ ਹੁੰਦਾ ਗਾ। ਬਾਕੀ ਇਹ ਖਾਣ ਦੇ ਵਿੱਚ ਵੀ ਵਧੀਆ ਮਿੱਠਾ ਹੁੰਦਾ ਗਾ, ਫਿੱਕੇ ਲਾਲ ਰੰਗ ਦਾ ਹੁੰਦਾ। ਇਸ ਤੋਂ ਬਾਅਦ ਜਿਹੜਾ ਲਾਲ ਪਿਆਜ਼ ਹੁੰਦਾ ਉਹਦੀ ਪਨੀਰੀ ਸ਼ੁਰੂ ਹੁੰਦੀ ਆ। ਇਹ ਜਿਹੜੀ ਪਿਆਜ਼ ਦੀ ਪਨੀਰੀ ਆ, ਜਿਹੜੇ ਭਰਾ ਪਿਛਲੇ ਸਾਲ ਕੀ ਸੀਗਾ ਵੀ ਰੇਟ ਚੰਗਾ ਸੀਗਾ ਪਿਆਜ਼ ਦਾ ਤੇ ਲੋਕਾਂ ਨੇ ਨਰਸਰੀਆਂ ਵਿੱਚੋਂ ਪਨੀਰੀਆਂ ਹੀ ਮੁਕਾ ਦਿੱਤੀਆਂ ਸੀਗੀਆਂ, ਇੰਨੀਆਂ ਕੁ ਪਨੀਰੀਆਂ ਲਾਈਆਂ ਲੋਕਾਂ ਨੇ ਲਿਆ ਜਾ ਕੇ। ਇਸ ਵਾਰ ਮੇਰੇ ਹਿਸਾਬ ਨਾਲ ਲੱਗਦਾ ਵੀ ਮੈਨੂੰ ਪਿਆਜ਼ ਲੋਕ ਘੱਟ ਲਾਉਣਗੇ, ਤੇ ਜਿਹੜੇ ਭਰਾ ਲਾਉਣਗੇ ਤੇ ਤਕਰੀਬਨ ਇਹੀ ਲੱਗ ਰਿਹਾ ਵੀ ਰੇਟ ਵੀ ਆਊਗਾ, ਕਿਉਂਕਿ ਪਿਛਲੇ ਸਾਲ ਤੁਸੀਂ ਵੇਖ ਲਓ ਜੀ, ਕਿਸੇ ਨਰਸਰੀ ਵਾਲੇ ਕੋਲੇ ਜਾ ਵੜੋ ਜੇ, ਕਿਸੇ ਕੋਲੇ ਪਿਆਜ਼ ਦੀ ਪਨੀਰੀ ਨਹੀਂ ਸੀਗੀ। ਅਸੀਂ ਵੀ ਜਿਹੜੇ ਟਾਈਮ ਨੇ ਵਿਹਲੇ ਹੋ ਗਏ ਸੀਗੇ। ਇਸ ਵਾਰ ਅਸੀਂ ਜਿਹੜੀ ਪਨੀਰੀ ਆ ਹੁਣ ਅਸੀਂ ਪਟਾਈ ਜਿਹੜੀ ਇਹਦੀ ਸ਼ੁਰੂ ਕੀਤੀ ਆ, ਇਸ ਵਾਰ ਮੈਨੂੰ ਇਹ ਲੱਗ ਰਿਹਾ ਵੀ ਜਿਹੜਾ ਰੇਟ ਆ ਇਹਦਾ ਪਿਆਜ਼ ਦਾ ਆਉਂਦੇ ਵਾਰ ਨੂੰ ਜ਼ਿਆਦਾ ਆਊਗਾ, ਕਿਉਂਕਿ ਜਦੋਂ ਵੀ ਜਿਹੜੀ ਚੀਜ਼ ਦਾ ਰੇਟ ਇੱਕ ਸਾਲ ਵੱਧ ਹੋਵੇ ਉਸ ਸਾਲ ਲੋਕ ਜ਼ਿਆਦਾ ਲਾਉਂਦੇ ਹੁੰਦੇ ਆ। ਜਿਵੇਂ ਇਸ ਸਾਲ ਘੱਟ ਆ ਤੇ ਲੋਕ ਹੁਣ ਘੱਟ ਲਾਉਣਗੇ, ਤੇ ਜਿਹੜੇ ਲਾਉਣਗੇ ਹੋ ਸਕਦਾ ਉਹਨਾਂ ਨੂੰ ਚੰਗਾ ਬੈਨੀਫਿਟ ਵੀ ਮਿਲ ਜੇ। ਬਾਕੀ ਕਣਕ ਝੋਨੇ ਨਾਲ ਇਹ ਥੋੜ੍ਹਾ ਜਿਹਾ ਚੰਗਾ ਰਹਿ ਜਾਂਦਾ ਜਿਹੜੇ ਭਰਾ ਲਾਉਂਦੇ ਆ, ਤੇ ਘਰੇਲੂ ਪੱਧਰ ਤੇ ਜੇ ਆਪਾਂ ਲਾਉਣਾ ਗਾ ਤਾਂ ਉਹਦੇ ਵਾਸਤੇ ਬਹੁਤ ਵਧੀਆ ਸਮਾਂ ਗਾ। ਇਸ ਤੋਂ ਬਾਅਦ ਜੇ ਆਪਾਂ ਜਿਵੇਂ ਕਈ ਹੁਣ ਅੱਧ ਜਨਵਰੀ ਦੇ ਲਾਗੇ ਤਾਗੇ ਸ਼ੁਰੂ ਕਰਦੇ ਹੁੰਦੇ ਆ, ਉਦੋਂ ਕੀ ਹੁੰਦਾ ਵੀ ਮੀਂਹ ਜ਼ਿਆਦਾ ਆਉਣ ਲੱਗ ਜਾਂਦੇ ਆ, ਉਹਦੇ ਨਾਲ ਫਿਰ ਕਈਆਂ ਦੇ ਵਾਹਨ ਨਹੀਂ ਵੱਤਰ ਆਉਂਦਾ। ਇਸ ਕਰਕੇ 15 ਦਸੰਬਰ ਤੋਂ ਆਪਾਂ ਸ਼ੁਰੂ ਕਰਦੇ ਹੁੰਦੇ ਆ ਤੇ ਅੱਧ ਫਰਵਰੀ ਤੱਕ ਇਹ ਗਾਂਹ ਜਾ ਕੇ ਲੱਗ ਜਾਂਦਾ। ਪਰ ਜਿਹੜਾ ਅਗੇਤਾ ਹੁਣ ਤੇ ਜਿਹੜਾ ਜਨਵਰੀ ਦੇ ਵਿੱਚ ਲੱਗਣਾ, ਉਹਦੇ ਵਰਗੀ ਫਰਵਰੀ ਵਾਲਾ ਜਿਹੜਾ ਲੱਗਦਾ, ਉਹਦੀ ਜਿਹੜਾ ਜਨਵਰੀ ਤੇ ਹੁਣ ਦਸੰਬਰ ਵਿੱਚ ਲੱਗਦਾ, ਉਹਦੀ ਰੀਸ ਫਰਵਰੀ ਵਾਲਾ ਗੰਢਾ ਨਹੀਂ ਕਰਦਾ ਗਾ। ਇਹਦੇ ਵਾਸਤੇ ਜੇ ਕਿਸੇ ਨੂੰ ਪਨੀਰੀ ਚਾਹੀਦੀ ਆ ਉਹ ਵੀ ਆਪਣੇ ਕੋਲ ਹੁੰਦੀ ਆ। ਬਾਕੀ ਪਨੀਰੀ ਲਿਆਉਣ ਤੋਂ ਪਹਿਲਾਂ ਮੇਨ ਹੁੰਦਾ ਵੀ ਆਪਾਂ ਆਪਣੀ ਜ਼ਮੀਨ ਦੀ ਸਹੀ ਤਿਆਰੀ ਕਰਨੀ ਆ, ਵੀ ਜ਼ਮੀਨ ਦੇ ਵਿੱਚ ਖਾਦ ਖੁਰਾਕ ਜਿਵੇਂ DAP, potash, ਗੋਬਰ ਦੀ ਖਾਦ ਵਧੀਆ ਪਾਈ ਹੋਵੇ ਤੇ ਫਿਰ ਗੰਢਾ ਜਿਹੜਾ ਮੋਟਾ ਹੁੰਦਾ। ਜਿਹੜਾ ਹੁਣ ਗੰਢਾ ਲੱਗੂਗਾ ਇਹਨੂੰ ਯੂਰੀਆ ਜਿਹੜਾ ਹੁਣ ਗੰਢਾ ਲਾਵਾਂਗੇ ਆਪਾਂ, ਇਹਨੂੰ ਯੂਰੀਆ ਨਹੀਂ ਪਾਉਣੀ ਆਪਾਂ, ਬਿਲਕੁਲ ਵੀ ਨਹੀਂ ਪਾਉਣੀ, ਜਿਹੜਾ ਫਿਰ ਜਿਹੜਾ ਗੰਢੇਲ ਦਾ ਸ਼ਿਕਾਰ ਹੋ ਜਾਂਦਾ। ਇਹ ਮੌਸਮ ਇਸ ਵਾਰ ਅੱਗੇ ਆ, ਉਸ ਪਨੀਰੀ ਦੇਖੋ ਕਿੰਨੀ ਸੋਹਣੀ ਪਨੀਰੀ ਆ। ਸਾਡੀ ਪਨੀਰੀ ਦੀ ਖਾਸੀਅਤ ਵੀ ਇਹ ਆ ਵੀ ਤੁਹਾਨੂੰ ਮੈਂ ਅੱਜ ਤੁਹਾਨੂੰ ਦਿਖਾ ਦਿੰਦਾ ਵੀ ਆ ਇੱਥੋਂ ਆਪਾਂ ਹੁਣ ਰੰਬੀ ਨਾਲ ਇਹਨੂੰ ਖੋਦਾਂਗੇ ਨਾ, ਤੇ ਇਹਦੀ ਤੁਸੀਂ ਜੜ ਵੇਖੋ, ਇੱਥੋਂ ਤੱਕ ਇਹਦੀ ਜੜ ਆ, ਆਹ ਪਈ ਜੜ ਇਹਦੀ। ਤੁਸੀਂ ਦੇਖੋ ਆਹ ਬੈੱਡ ਤੇ ਆਪਣੀ ਜਿਹੜੀ ਪਨੀਰੀ ਦੀ ਬਿਜਾਈ ਹੁੰਦੀ ਆ ਤੇ ਫੁਹਾਰਾ ਸਿਸਟਮ ਨਾਲ ਪਾਣੀ ਲੱਗਦਾ, ਤੇ ਜੜ ਦੇਖੋ ਤੁਸੀਂ, ਇੱਥੋਂ ਤੱਕ ਇਹਦੀ ਜੜ ਪਹੁੰਚੀ ਹੋਈ ਆ। ਥੱਲੇ ਜਿਹੜੀ ਮਿੱਟੀ ਆ, ਇਹ ਤੋਂ ਬਾਅਦ ਲਾਲ ਮਿੱਟੀ ਨਿਕਲ ਆਊਗੀ ਤੇ ਆਪਣੇ ਕੋਰ ਵਾਲੇ ਵਧੀਆ ਵਾਹਣ ਆ ਗਏ ਤੇ ਪਨੀਰੀ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਬਿਲਕੁਲ, ਬਹੁਤ ਸੋਹਣੀ ਜਿਹੜੀ ਪਨੀਰੀ ਆ, ਜੜ ਦੇਖੋ ਕਿੰਨੀ ਡੂੰਘੀ ਆ।
ਬਾਕੀ ਜੇ ਆਪਣੀ ਸਭ ਤੋਂ ਮੇਨ ਗੱਲ ਇਹ ਹੁੰਦੀ ਆ ਵੀ ਜਿੰਨੀ ਵਧੀਆ ਆਪਣੀ ਪਨੀਰੀ ਆ, ਉਹਦਾ ਉਨਾ ਹੀ ਵਧੀਆ ਰਿਜ਼ਲਟ ਮਿਲਣਾ ਆਪਾਂ ਨੂੰ। ਗੱਲ ਕਰ ਵੀ ਇਹ ਹੁੰਦੀ ਆ, ਇਸ ਵਾਰ ਕੀ ਆ, ਮੌਸਮ ਥੋੜ੍ਹਾ ਜਿਹਾ ਗਰਮ ਰਿਹਾ ਇਹ ਤੋਂ ਪਹਿਲਾਂ ਤੇ ਪਨੀਰੀਆਂ ਨੇ ਗਰੋਥ ਜ਼ਿਆਦੇ ਕਰੀ ਆ। ਨਹੀਂ ਤਾਂ ਆਮ ਜਿਵੇਂ ਹੁਣ ਬਿਜਾਈ ਇਹਦੀ ਹੋਈ ਸੀਗੀ, ਨਵੰਬਰ ਦੇ ਐਂਡ ਦੇ ਵਿੱਚ ਬਿਜਾਈ ਹੋਈ ਸੀਗੀ ਤੇ ਆਮ ਆਹ ਦਿਨਾਂ ਦੇ ਵਿੱਚ ਪਨੀਰੀ ਛੋਟੀ ਹੁੰਦੀ ਹੈ ਥੋੜ੍ਹੀ ਜਿਹੀ। ਇਸ ਵਾਰ ਮੌਸਮ ਥੋੜ੍ਹਾ ਗਰਮ ਰਿਹਾ ਤੇ ਪਨੀਰੀ ਵਧੀਆ ਤਿਆਰ ਹੋਈ ਆ ਤੇ ਸਾਫ਼ ਹਰੇ ਰੰਗ ਦੀ ਵਧੀਆ ਪਨੀਰੀ ਹੈਗੀ। ਤੇ ਜੇ ਕਿਸੇ ਭਰਾ ਨੂੰ ਪਨੀਰੀ ਦੀ ਲੋੜ ਆ, ਉਹ ਵੀ ਆਪਣੇ ਕੋਲੋਂ ਤੁਹਾਨੂੰ ਮਿਲ ਜੂ। ਬਾਕੀ ਜਿਹੜੀ ਜਾਣਕਾਰੀ ਹੈ ਇਹਦੇ ਬਾਰੇ ਵੀ ਕਿੱਲੇ ਦੀ ਕਿੰਨੀ ਡੋਜ਼ ਆ DAP ਦੀ, ਜਿਹਨੇ ਕਿੱਲਾ ਲਾਉਣਾ ਗਾ, ਪੋਟਾਸ਼ ਕਿੰਨੀ ਪੈਂਦੀ ਆ, ਸਾਰੀ ਉਹ ਜਾਣਕਾਰੀ ਉਹ ਆਪਾਂ ਸਾਂਝੀ ਕਰਦੇ ਰਹਿੰਦੇ ਹਾਂ, ਤੁਹਾਨੂੰ ਪਤਾ ਆਪਣੇ ਪੇਜ ਤੇ। ਬਾਕੀ ਜਿਹਨੇ ਘਰੇਲੂ ਪੱਧਰ ਤੇ ਲਾਉਣਾ ਗਾ, ਉਹ ਗੋਬਰ ਦੀ ਖਾਦ ਜ਼ਰੂਰ ਪਾਉਣ, ਵੱਡੀ ਪੱਧਰ ਵਾਲੇ ਵੀ ਪਾਉਣ। ਘਰੇਲੂ ਪੱਧਰ ਤੇ ਜਿਹਨੇ ਇੱਕ ਮਰਲਾ ਲਾਉਣਾ ਤਾਂ 1 ਕੁਇੰਟਲ ਗੋਬਰ ਦੀ ਖਾਦ ਪਾ ਕੇ ਤੇ 300 ਗ੍ਰਾਮ ਤੋਂ ਅੱਧਾ ਕਿਲੋ DAP ਤੇ 300 ਗ੍ਰਾਮ ਤੋਂ ਅੱਧਾ ਕਿਲੋ ਤੱਕ ਆਪਾਂ ਪੋਟਾਸ਼ ਪਾ ਕੇ ਤੇ ਵਧੀਆ ਜ਼ਮੀਨ ਦੀ ਤਿਆਰੀ, ਭਰਭਰੀ ਜ਼ਮੀਨ ਦੇ ਵਿੱਚ ਆਪਾਂ ਪਿਆਜ਼ ਲਾਵਾਂਗੇ ਤਾਂ ਆਪਣਾ ਪਿਆਜ਼ ਬਹੁਤ ਵਧੀਆ ਸਾਈਜ਼ ਬਣੂ। ਇਹਦਾ ਸਾਈਜ਼ ਤਕਰੀਬਨ ਆਪਾਂ ਲਗਭਗ 100 ਕੁ ਗ੍ਰਾਮ ਦਾ ਇਹਨੂੰ ਇੱਕ ਗੰਢੇ ਨੂੰ ਮੰਨਦੇ ਹੁੰਦੇ ਆ। ਜਿਹੜਾ ਹਾਈਬ੍ਰਿਡ ਹੁੰਦਾ ਉਹ ਤਾਂ ਵਜ਼ਨ ਬਹੁਤ ਕੱਢ ਜਾਂਦਾ ਗਾ, ਪਰ ਇਹਦੀ ਖਾਸੀਅਤ ਇਹ ਆ ਵੀ ਲੰਮਾ ਸਮਾਂ ਇਹਨੂੰ ਆਪਾਂ ਸਟੋਰ ਕਰ ਸਕਦੇ ਹਾਂ। ਪਨੀਰੀ ਦੀ ਜੜ ਚੈੱਕ ਕਰ ਸਕਦੇ ਹੋ ਤੁਸੀਂ। ਆਪਾਂ ਜੇ ਰੰਬੀ ਵੀ ਮਾਰਦੇ ਹਾਂ ਫਿਰ ਵੀ ਜੜ ਟੁੱਟ ਜਾਂਦੀ ਹੈ ਵਿੱਚ, ਤੇ ਜੜ ਤੁਸੀਂ ਦੇਖ ਸਕਦੇ ਹੋ ਦੁੱਧ ਵਰਗੀ ਚਿੱਟੀ ਜੜ ਆ। ਵੀ ਆਮ ਕਈ ਵਾਰੀ ਕੀ ਹੁੰਦਾ ਗਾ, ਜੜ ਦੇ ਇੱਥੇ ਬਿਮਾਰੀ ਜਿਹੀ ਪਈ ਹੁੰਦੀ ਆ ਤੇ ਉਹ ਫਿਰ ਪਿਆਜ਼ ਜਿਹੜੀ ਪਨੀਰੀ ਤੁਰਦੀ ਨਹੀਂ। ਇਹ ਤੁਸੀਂ ਦੇਖ ਸਕਦੇ ਹੋ, ਕੋਈ ਇਹਨੂੰ ਜਿਹੜੀ ਜੜ ਨੂੰ ਵੀ ਬਿਮਾਰੀ ਨਹੀਂ ਗੀ ਤੇ ਜੜ ਵੀ ਇੱਕ ਨੰਬਰ ਆ ਤੇ ਪਨੀਰੀ ਦਾ ਸਾਈਜ਼ ਵੀ, ਜੜ ਵੀ ਇੱਕ ਨੰਬਰ ਆ ਤੇ ਪਨੀਰੀ ਦਾ ਤੁਸੀਂ ਸਾਈਜ਼ ਵੀ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਪਨੀਰੀ ਤਿਆਰ ਆ। ਜਿਸ ਕਿਸਾਨ ਭਰਾ ਨੂੰ ਵੀ ਜ਼ਰੂਰਤ ਆ, ਤੁਸੀਂ ਪਹੁੰਚ ਸਕਦੇ ਹੋ ਸਾਡੇ ਕੋਲੇ।
ਇੱਕ ਨਾ ਬਾਈ ਜੀ ਜਾਣਕਾਰੀ ਇਹ ਵੀ ਦੇ ਦਈਏ ਆਪਾਂ ਵੀ ਕਨਾਲ ਕੁ ਲਾਉਣਾ ਕਿਸੇ ਨੇ ਜਾਂ 1 ਏਕੜ ਲਾਉਣਾ, ਤੁਹਾਡੇ ਕੋਲੇ ਤਾਂ ਇੱਥੇ 4, 4.5 ਏਕੜ ਦੇ ਵਿੱਚ ਪਨੀਰੀ ਹੈਗੀ ਹੈ, ਤਾਂ ਬਾਈ ਜੀ ਕਿੰਨਾ ਕੁ ਪੌਦ ਆ ਜਿਹੜਾ ਉਹ ਇੱਕ ਕਨਾਲ ਦੇ ਵਿੱਚ ਲੱਗ ਜਾਂਦਾ ਹੈ ਤੇ ਕਿੰਨਾ ਕੁ ਪੌਦ ਆ ਜਿਹੜਾ ਉਹ ਇੱਕ ਕਿੱਲੇ ਵਿੱਚ ਲੱਗ ਜਾਂਦਾ ਹੈ? ਤੇ ਜੇ ਦੂਰੋਂ ਨੇੜੋਂ ਕਿਸੇ ਕਿਸਾਨ ਭਰਾ ਨੇ ਤੁਹਾਡੇ ਕੋਲੇ ਲੈਣ ਆਉਣਾ ਜੀ, ਤਾਂ ਕੀ ਪ੍ਰਬੰਧ ਕਰਕੇ ਆਵੇ, ਇਹ ਵੀ ਨਾਲੋਂ ਨਾਲ ਦੱਸ ਦਿਓ।
ਇਹ ਜਿਹੜੇ ਆਪਾਂ ਪਿਆਜ਼ ਦੀ ਪਨੀਰੀ ਆ, ਕਈ ਭਰਾ ਤੋਲ ਕੇ ਦਿੰਦੇ ਆ, ਅਸੀਂ ਸਕੁਏਅਰ ਫੁੱਟ ਦੇ ਹਿਸਾਬ ਨਾਲ ਦਿੰਦੇ ਆ। ਅਸੀਂ 30 ਕੁ ਰੁਪਏ ਸਕੁਏਅਰ ਫੁੱਟ, ਜਿਹਨੇ ਲੋਕਲ ਲੈ ਕੇ ਜਾਣੀ ਸਾਡੇ ਤੋਂ, 6 ਸਕੁਏਅਰ ਫੁੱਟ ਪੈ ਜਾਂਦਾ ਗਾ ਇੱਕ ਮਰਲੇ ਦੇ ਵਿੱਚ, ਮਤਲਬ 180 ਕੁ ਰੁਪਈਆਂ ਦਾ ਬਣ ਜਾਂਦਾ ਉਹ। ਉਹਦੇ ਨਾਲ ਵੱਧ ਹੀ ਲੱਗ ਜਾਂਦਾ ਗਾ। ਪਨੀਰੀ ਦੇਖ ਸਕਦੇ ਹੋ ਸੰਘਣੀ ਆਪਣੀ। ਜੇ ਆਪਾਂ ਨੂੰ ਤੋਲ ਕੇ ਦੇਈਏ, ਹੁਣ ਆਹ ਪਨੀਰੀ ਦੇਖੋ ਤੁਸੀਂ, ਜੇ ਆਪਾਂ ਓਨੇ ਥਾਂ ਚੋਂ ਪਨੀਰੀ ਕੱਢਤੀ ਤਾਂ ਹੋ ਸਕਦਾ ਇਹ ਪਨੀਰੀ 2.5 ਕਿਲੋ ਵੀ ਹੋ ਜੇ, 3 ਵੀ ਹੋ ਜੇ।
ਕਿਉਂਕਿ ਜੇ ਪਨੀਰੀ ਛੋਟੀ ਆ, ਹੋ ਸਕਦਾ 1.5 ਕਿਲੋ ਨਾਲ ਵੀ ਮਰਲਾ ਲੱਗ ਜੇ ਤੇ ਕਿਲੋ ਨਾਲ ਵੀ ਲੱਗ ਜੇ। ਜੇ ਪਨੀਰੀ ਉਸੇ ਥਾਂ 'ਚੋਂ ਵੱਧ ਗਈ, ਜੇ ਅਸੀਂ ਤੋਲ ਦੇ ਹਿਸਾਬ ਨਾਲ ਵੇਚਦੇ ਹਾਂ ਤਾਂ ਸਾਨੂੰ ਬੈਨੀਫਿਟ ਵੱਧ ਹੋਊਗਾ, ਜਿਹੜਾ ਲਿਜਾਣ ਵਾਲਾ ਉਹਨੂੰ ਘੱਟ ਹੋਊਗਾ। ਇਸ ਕਰਕੇ ਅਸੀਂ ਸਕੁਅਰ ਫੁੱਟ ਦੇ ਹਿਸਾਬ ਨਾਲ ਪਨੀਰ ਦਿੰਦੇ ਹਾਂ। ਬੀਜ ਆ ਜਿਹੜਾ ਆਪਣਾ ਮਸ਼ੀਨ ਨਾਲ ਹੀ ਪਾਇਆ ਹੁੰਦਾ ਸਾਰਾ। ਜਿਹਨੇ ਕਨਾਲ 2 ਕਨਾਲਾਂ ਦੀ ਲਾਉਣੀ ਆ, ਆਪਣਾ ਰੇਟ ਬਾਕੀ ਮਾਰਕੀਟ ਦੇ ਹਿਸਾਬ ਨਾਲ ਹੀ ਹੋਊਗਾ। ਆਪਣਾ ਮੇਰੇ ਹਿਸਾਬ ਨਾਲ 3000 ਰੁਪਏ ਦੇ ਪਨੀਰੀ ਇੱਕ ਕਨਾਲ ਦੇ ਵਿੱਚ ਪਊਗੀ ਜਿਹਨੇ ਕਨਾਲ ਦੀ ਲੈਣੀ ਹੈ। ਜਿਹਨੇ ਮੰਨ ਲਓ ਮਰਲਾ ਦੋ ਮਰਲਿਆਂ ਦੀ ਲੈ ਕੇ ਆਣੀ ਆ, ਉਹਨੂੰ 180 ਕੁ ਰੁਪਈਆਂ ਦੀ ਜਿਹੜੀ ਮਰਲੇ, ਇੱਕ ਮਰਲੇ 'ਚ ਉਹਦੀ ਪਨੀਰੀ ਪੈ ਜੂਗੀ।
ਜੀ, ਫਿਰ ਤਾਂ ਇਸ ਹਿਸਾਬ ਨਾਲ ਨਾ ਮੈਨੂੰ ਲੱਗਦਾ ਵੀ ਇਹ ਹੁਕਮਰਾਜ ਜੀ ਫਾਇਦਾ ਕਰੀ ਜਾਂਦੇ। ਤੁਸੀਂ ਇਹ ਦੇਖੋ ਵੀ ਜੇ ਸਕੁਅਰ ਫੁੱਟ ਦੇ ਹਿਸਾਬ ਨਾਲ ਲੈਂਦੇ ਆ ਤਾਂ ਪਨੀਰੀ ਸੰਘਣੀ ਬਹੁਤ ਲੱਗੀ ਹੋਈ ਹੈ ਤੇ ਕਿੰਨਾ ਪੌਦ ਆ ਜਿਹੜਾ ਉਹ ਇੱਕ ਵਾਰ ਦੇ ਵਿੱਚ ਹੀ ਸਕੁਅਰ ਫੁੱਟ ਦੇ ਵਿੱਚ ਆ ਜਾਣਾ। ਤਾਂ ਬਾਈ ਜੀ, ਇਹ ਤਾਂ ਮੈਨੂੰ ਲੱਗਦਾ ਵੀ ਤੁਹਾਡੀ ਇੱਕ ਤਰ੍ਹਾਂ ਦੀ ਸਹੂਲਤ ਹੈ। ਮੈਂ ਨਾ ਅਕਸਰ ਹੀ ਜਦੋਂ ਕਿਤੇ ਨਰਸਰੀ ਤੇ ਕਿਤੇ ਵਿਜ਼ਿਟ ਕਰਦਾ ਤਾਂ ਉਹ ਇੱਕ ਪੌਦ ਦੀ ਗਿਣਤੀ ਕਰਕੇ ਦਿੰਦੇ ਆ ਜੀ।
ਨਹੀਂ, ਆਮ ਉਹ ਤੋਲ ਕੇ ਜ਼ਿਆਦਾ ਹੁੰਦਾ ਹੈਗਾ।
ਹਾਂਜੀ,
ਜਿਵੇਂ ਆਮ ਸਾਡੇ ਏਰੀਏ ਦੇ ਵਿੱਚ ਤਕਰੀਬਨ ਸਕੁਅਰ ਫੁੱਟ ਦੇ ਹਿਸਾਬ ਨਾਲ ਹੀ ਚੱਲਦਾ ਹੈਗਾ।
ਠੀਕ ਹੈ।
ਉਸ ਨਾਲ ਚਲੋ ਜਿੱਥੇ ਮਾੜਾ ਮੋਟਾ ਕਈ ਵਾਰੀ ਮਸ਼ੀਨ ਚੱਕੀ ਜਾਂਦੀ ਹੈ ਜਾਂ ਉੱਥੇ ਮਾੜਾ ਮੋਟਾ ਕਿਤੇ ਵਿਰਲਾ ਵੀ ਹੁੰਦਾ, ਉਹ ਚਲੋ ਵੱਧ ਪਾਈ ਜਾਂਦੀ ਹੈ। ਪਰ ਜਿਹੜਾ ਸਕੁਅਰ ਫੁੱਟ ਦੇ ਹਿਸਾਬ ਨਾਲ ਹੈ, ਤਲਾਈ ਦੇ ਵਿੱਚ ਜੇ ਆਪਾਂ ਲਾਵਾਂਗੇ, ਤਲਾਈ ਨਾਲ ਆਪਾਂ ਨੂੰ ਇਹਦਾ ਥੋੜ੍ਹਾ ਜ਼ਿਆਦਾ ਬੈਨੀਫਿਟ ਰਹਿੰਦਾ ਹੈਗਾ। ਪਨੀਰੀ ਚਾਹੇ ਛੋਟੀ ਹੋਵੇ ਚਾਹੇ ਵੱਡੀ ਹੋਵੇ, ਉਨੀ ਜਾਣੀ ਹੈ, ਓਨੇ ਕਣ ਹੀ ਜਾਣੇ ਆ ਵਿੱਚ।
ਤਾਂ ਬਾਈ ਜੀ, ਕਿੰਨੇ ਦਿਨਾਂ ਦੇ ਵਿੱਚ ਇਹ ਤਿਆਰ ਹੋ ਜਾਂਦਾ, ਕਿੰਨੇ ਚਿਰ ਦੀ ਇਹ ਹੈ ਜੀ?
ਇਹ ਤਕਰੀਬਨ ਵੈਸੇ ਮੌਸਮ 'ਤੇ ਜ਼ਿਆਦਾ ਡਿਪੈਂਡ ਹੁੰਦਾ। ਜੇ ਆਪਾਂ ਦਿਨ ਗਿਣੀਏ, ਮੋਟਾ ਮੋਟਾ ਆਪਾਂ ਤੁੱਕਾ ਲਾ ਸਕਦੇ ਹਾਂ, ਪਰ ਜੇ ਆਪਾਂ ਵੈਸੇ ਦੇਖਾਂਗੇ ਤਾਂ ਆਪਾਂ ਨੂੰ ਆਮ ਖੇਤ ਦੇ ਵਿੱਚ ਪਤਾ ਲੱਗੂਗਾ। ਇਹ 120 ਤੋਂ 130 ਦਿਨ ਲੈਂਦਾ ਗਾ ਅਤੇ ਬਾਕੀ ਮੌਸਮ 'ਤੇ ਡਿਪੈਂਡ ਆ, ਕਈ ਵਾਰੀ 10 ਵੱਧ ਵੀ ਲੈ ਜਾਂਦਾ ਅਤੇ ਕਈ ਵਾਰੀ 10 ਘੱਟ ਵੀ ਲੈ ਜਾਂਦਾ। ਵੈਸੇ ਇੰਨੇ ਕੁ ਦਿਨਾਂ ਦੀ ਇਹ ਫਸਲ ਆ ਗਈ। ਅਤੇ ਮੇਨ ਇੱਕ ਹੋਰ ਹੁੰਦਾ ਗਾ, ਜਦੋਂ ਆਪਾਂ ਇਹਨੂੰ ਪੱਟਣਾ ਹੁੰਦਾ ਗਾ ਅਤੇ ਉਦੋਂ ਆਪਾਂ ਇਹਦੀਆਂ ਭੂਕਾਂ ਨਹੀਂ ਕੱਟਣੀਆਂ ਹੁੰਦੀਆਂ ਗਾ। ਜਦੋਂ ਸਟੋਰ ਕਰਨਾ ਉਦੋਂ ਆਪਾਂ ਇਹਨੂੰ ਥੋੜ੍ਹੇ ਦਿਨ ਛਾਵੇਂ ਰੱਖ ਕੇ ਉਸ ਤੋਂ ਬਾਅਦ ਭੂਕਾਂ ਕੱਟ ਕੇ ਇਹਨੂੰ ਆਪਾਂ ਸਟੋਰ ਕਰਨਾ ਹੁੰਦਾ। ਕਈ ਵਾਰੀ ਬੰਦਾ ਉੱਤੋਂ ਹੀ ਭੂਕਾਂ ਕੱਟ ਦਿੰਦਾ, ਉਹ ਵੀ ਗਲਣ ਲੱਗ ਜਾਂਦਾ ਛੇਤੀ, ਭੁੱਕ ਵਿੱਚ ਗਲ ਨਹੀਂ, ਮਤਲਬ ਵਿੱਚੋਂ ਭੂਕਾਂ ਕੱਢਿਆ ਹੁੰਦਾ ਜਲਦੀ ਉਹ। ਇਸ ਕਰਕੇ ਇਹਨੂੰ ਸਟੋਰ ਕਰਨ ਦਾ ਵੀ ਸਹੀ ਤਰੀਕਾ ਹੋਣਾ ਚਾਹੀਦਾ।
ਤੇ ਬਾਈ ਜੀ, ਇੱਕ ਇਹ ਵੀ ਗੱਲ ਹੁੰਦੀ ਹੈ ਵੀ ਇਹ ਜਿਹੜੀ ਦੇਸੀ ਗੰਢਾ ਜਿਹੜਾ ਆਹ ਪਨੀਰੀ ਖੜੀ ਆ ਆਪਣੇ ਕੋਲੇ, ਇਹਦੇ ਵਿੱਚ ਕੋਈ ਜ਼ਿਆਦਾ ਵੱਡਾ ਗੰਢੇਲ ਤਾਂ ਨਹੀਂ ਆਉਂਦਾ? ਇਹ ਗੰਢੇਲ ਰਹਿਤ ਵੈਰਾਈਟੀ ਹੈ?
ਗੰਢੇਲ ਹੁਣ ਤਕਰੀਬਨ ਜਿੰਨੇ ਵੀ ਆਪਾਂ ਨਰਸਿੰਗ ਵਾਲੇ ਕੰਮ ਕਰ ਰਹੇ ਹੈਗੇ ਤੇ ਉਹ ਵਧੀਆ ਬੀਜ ਪਾਉਂਦੇ ਹੈਗੇ ਕੋਈ ਤਾਂ, ਕਿਉਂਕਿ ਹਰੇਕ ਨੂੰ ਐਂ ਹੁੰਦਾ ਵੀ ਆਪਣੀ ਪਨੀਰੀ ਵਿਕੇ ਵਧੀਆ। ਜੇ ਆਪਾਂ ਬੀਜ ਚੰਗਾ ਹੋਊਗਾ ਆਪਣਾ ਤਾਂ ਫੇਰ ਹੀ ਆਪਣੇ ਕੋਲੇ ਜਿਹੜਾ ਕਸਟਮਰ ਜੁੜਦਾ ਗਾ। ਇਸ ਕਰਕੇ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਪੂਰਾ ਜ਼ੋਰ ਲਾ ਕੇ ਪਨੀਰ ਤਿਆਰ ਕਰੀਦੀ ਹੈ। ਆਪਦੀ ਵੱਲੋਂ ਫੁੱਲ ਕੋਸ਼ਿਸ਼ ਹੁੰਦੀ ਆ ਵੀ ਵਧੀਆ ਬੀਜ ਆ ਜਿਨ੍ਹਾਂ ਦਾ ਟੌਪ ਦਾ ਰਿਜ਼ਲਟ ਆਪਾਂ ਉਹੀ ਪਾਈਦਾ। ਬਾਕੀ ਕਈ ਵਾਰੀ ਕੀ ਹੁੰਦਾ ਗਾ ਵੀ ਮੌਸਮ 'ਤੇ ਵੀ ਥੋੜ੍ਹਾ ਡਿਪੈਂਡ ਕਰਦਾ ਇਹ। ਮੌਸਮ ਜੇ ਮੰਨ ਲਓ ਗਰਮ ਰਹਿ ਜੇ ਜਾਂ ਬਾਹਲੀ ਠੰਡ ਹੋ ਜੇ, ਉਸ ਨਾਲ ਵੀ ਕਈ ਵਾਰੀ ਗੰਢੇਲ ਦਾ, ਜਿਵੇਂ ਪਿਛਲੀ ਵਾਰੀ ਸ਼ਿਕਾਰ ਹੋਏ ਸੀਗੇ ਬਹੁਤ। ਅਤੇ ਇਉਂ ਮਾਲਕ ਦੀ ਕਿਰਪਾ ਨਾਲ ਆਪਾਂ ਆਪਦੇ ਬੰਨੀਓ ਪੂਰਾ ਜ਼ੋਰ ਲਾ ਕੇ ਸਹੀ ਸਮੇਂ 'ਤੇ ਜਿਹੜੀ ਆਪਾਂ ਇਹਦੀ ਬਿਜਾਈ ਕੀਤੀ ਹੈ ਅਤੇ ਸਹੀ ਸਮੇਂ 'ਤੇ ਆਪਾਂ ਇਹਨੂੰ ਪੱਟ ਕੇ ਦੇਣਾ। ਨਹੀਂ ਆਮ ਪਿਛਲੇ ਸਾਲ 1 ਦਸੰਬਰ ਤੋਂ ਸ਼ੁਰੂ ਕੀਤਾ ਸੀ ਆਪਾਂ, ਪਿਛਲੇ ਸਾਲ ਵੀ 20 ਦਸੰਬਰ ਤੋਂ ਸ਼ੁਰੂ ਕੀਤਾ ਸੀਗਾ। ਇਸ ਵਾਰ ਅਸੀਂ 15 ਦਸੰਬਰ ਤੋਂ ਸ਼ੁਰੂ ਕਰ ਰਹੇ ਹਾਂ, ਕਿਉਂਕਿ ਜਿਹੜਾ ਪਨੀਰੀ ਪਹਿਲਾਂ ਤਿਆਰ ਹੋ ਗਈ ਗਰਮ ਰਹਿਣ ਕਰਕੇ ਮੌਸਮ, ਤੇ ਸਹੀ ਸਮੇਂ ਤੇ ਬਿਜਾਈ ਕੀਤੀ, ਬਾਹਲੀ ਗੇਤੀ ਬਿਜਾਈ ਵਾਲਾ ਜਿਹੜਾ ਹੈਗਾ ਉਹ ਗੰਢੇਲ ਕੱਢ ਜਾਂਦਾ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਨੂੰ ਹਜੇ ਤੱਕ ਕੋਈ ਲਾਂਭਾ ਨਹੀਂ ਆਇਆ ਗਾ ਗੰਢੇਲ ਦਾ, ਤੇ ਆਪਾਂ ਨੂੰ ਸਟੋਰੇਜ ਦਾ ਵੀ ਲਾਂਭਾ ਨਹੀਂ ਆਇਆ। ਅਸੀਂ ਉਹੀ ਜਿਹੜੀਆਂ ਆਪਾਂ ਸ਼ੁਰੂ ਤੋਂ ਜਿਹੜੀਆਂ ਬੀਜ ਪਾਉਂਦੇ ਰਹੇ ਹਾਂ, ਅਸੀਂ ਉਹੀ ਅੱਜ ਪਾ ਰਹੇ ਹਾਂ ਤੇ ਸਾਨੂੰ ਰਿਜ਼ਲਟ ਵਧੀਆ ਮਿਲਿਆ ਇਹਦਾ।
ਬਿਲਕੁਲ, ਇਹ ਨਾ ਮਤਲਬ ਅਸੀਂ ਆਮ ਤੌਰ ਤੇ ਗੱਲ ਹੀ ਮਤਲਬ ਸੁਣਦੇ ਹਾਂ ਕਿਸਾਨ ਭਰਾਵਾਂ ਤੋਂ, ਕਿਉਂਕਿ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਫੋਨ ਸਾਨੂੰ ਵੀ ਆਉਂਦੇ ਆ, ਦੱਸਦੇ ਆ ਵੀ ਯਾਰ ਜਿਹੜੀ ਤੁਸੀਂ HMR nursery ਦੇ ਕਿਸਾਨ ਹੁਕਮਰਾਜ ਦੀ ਵੀਡੀਓ ਪਾਈ ਸੀ ਬਾਈ, ਅਸੀਂ ਗੱਲਬਾਤ ਕੀਤੀ, ਬਹੁਤ ਵਧੀਆ ਸਾਨੂੰ ਜਿਹੜਾ, ਕਿਉਂਕਿ 100% ਗਰੰਟੀ ਅਸੀਂ ਆਪ ਖੁਦ ਬੋਲਦੇ ਹਾਂ ਵੀਡੀਓ ਦੇ ਵਿੱਚ ਵੀ ਬਾਈ ਕੋਲੇ ਆਉਂਗੇ ਤਾਂ ਤੁਹਾਨੂੰ ਖੇਤੀਬਾੜੀ ਦੇ ਵਿੱਚ ਜਿੱਥੇ ਬੀਜ ਚੰਗਾ ਮਿਲੂ, ਜਿੱਥੇ ਪਨੀਰੀ ਚੰਗੀ ਮਿਲੂਗੀ, ਉੱਥੇ ਜਾਣਕਾਰੀ ਵੀ ਮਿਲੂਗੀ। ਜਿੰਨਾ ਚਿਰ ਤੁਸੀਂ ਵੱਢ ਨਹੀਂ ਲੈਂਦੇ ਨਾ ਆਪਦੀ ਫਸਲ, ਜਾਂ ਜਿਵੇਂ ਗੰਢਾ ਤੁਸੀਂ ਪੱਟ ਨਹੀਂ ਲੈਂਦੇ, ਬਾਈ ਓਨਾ ਚਿਰ ਤੁਹਾਡੇ ਨਾਲ ਹੀ ਹੈ। ਆਹ ਦੇਖ ਲਓ ਤੁਸੀਂ ਵੀ ਪਨੀਰੀ ਆ ਜਿਹੜੀ ਉਹ ਇਸ ਵੇਲੇ HMR nursery ਦੇ ਵਿੱਚ ਵਿਕ ਰਹੀ ਹੈ। ਇਧਰਲੇ ਕਿਆਰੇ ਹੈਗੇ ਜਿਹੜੇ, ਬੈੱਡ ਆ ਜਿਹੜੇ ਉਹ ਖਾਲੀ ਹੋ ਚੁੱਕੇ ਆ, ਕਿਉਂਕਿ ਪਨੀਰੀ ਆ ਜਿਹੜੀ ਉਹ ਕਿਸਾਨ ਭਰਾ ਲੈ ਗਏ, ਕਿਉਂਕਿ 15 ਤੋਂ ਬਿਜਾਈ ਹੈ ਜਿਹੜੀ ਉਹ ਸ਼ੁਰੂ ਹੋ ਜਾਣੀ ਹੈ। ਤਾਂ ਬਾਈ ਜੀ, ਖਾਸ ਕਰਕੇ ਇਸ ਵੈਰਾਈਟੀ ਨੂੰ ਜਦੋਂ ਬੀਜਣਾ ਹੈ ਤਾਂ ਤੁਸੀਂ ਦੱਸਿਆ ਵੀ ਆਹ ਗੱਲਾਂ ਜਿਹੜੀਆਂ ਉਹ ਆਪਾਂ ਧਿਆਨ ਦੇ ਵਿੱਚ ਰੱਖਣੀਆਂ। ਤਾਂ ਕੀ ਲੱਗਦਾ ਵੀ ਇਸ ਵਾਰੀ ਗੰਢੇ ਦਾ ਰੇਟ ਆ ਜਿਹੜਾ ਉਹ, ਕਿਉਂਕਿ ਜੇ ਘੱਟ ਰੁਝਾਨ ਹੈ ਗੰਢਾ ਬੀਜਣ ਵਾਲੇ ਵੱਲ, ਤਾਂ ਫਿਰ ਮੇਰੇ ਹਿਸਾਬ ਨਾਲ ਵੀ ਇਸ ਵਾਰੀ ਗੰਢੇ ਦਾ ਰੇਟ ਵੀ ਚੜੂਗਾ ਜੀ। ਜੇ ਆਪਾਂ ਇਹ ਹਲਕਾ ਜਿਹੜਾ ਰੈੱਡ ਪਿਆਜ਼ ਹੈ, ਹਲਕੇ ਰੈੱਡ ਵਾਲਾ ਰੰਗ ਵਾਲਾ ਪਿਆਜ਼ ਹੈ ਜਿਹੜਾ, ਇਹਨੂੰ ਸਟੋਰ ਕਰਦੇ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਕਮਾਈ ਕੀਤੀ ਜਾ ਸਕਦੀ ਹੈ।
ਇਹਦਾ ਐਂ ਹੁੰਦਾ ਗਾ, ਤੁਸੀਂ ਦੇਖੋ ਇਸ ਵਾਰ ਹੁਣ ਗੋਭੀ ਦਾ ਰੇਟ ਕਿਉਂ ਆਗਾ, ਪਿਛਲੀ ਵਾਰੀ ਗੋਭੀ ਦਾ ਰੇਟ ਘੱਟ ਸੀਗਾ, ਲੋਕਾਂ ਨੇ ਘੱਟ ਲਾਉਂਦੇ ਆ। ਜਦੋਂ ਜਿਹੜੀ ਚੀਜ਼ ਦਾ ਰੇਟ ਮੰਨ ਲਓ ਹੁਣ ਇਸ ਸਮੇਂ ਪਿਆਜ਼ ਦਾ ਰੇਟ ਇੰਨਾ ਨਹੀਂ ਗਾ, ਪਿਆਜ਼ ਐਤਕੀ ਘੱਟ ਲੱਗੂਗਾ, ਆਉਂਦੇ ਸਾਲ ਨੂੰ ਇਹਦਾ ਰੇਟ ਆ ਸਕਦਾ ਗਾ। ਜਿਹੜੇ ਸਾਲ ਪਿਆਜ਼ ਦਾ ਰੇਟ ਮਾਰਕੀਟ ਦੇ ਵਿੱਚ ਜ਼ਿਆਦਾ ਹੋਵੇ ਗੰਢੇ ਦਾ, ਉਹ ਸਾਲ ਪਨੀਰੀ ਵੀ ਵੱਧ ਵਿਕਦੀ ਆ। ਜਿਸ ਸਾਲ ਪਿਆਜ਼ ਦੀ ਪਨੀਰੀ ਉਹ ਜਿਸ ਸਾਲ ਜਿਹੜਾ ਪਿਆਜ਼ ਆ ਮਾਰਕੀਟ ਵਿੱਚ ਘੱਟ ਰੇਟ ਆ, ਤਾਂ ਫਿਰ ਉਸ ਸਾਲ ਪਨੀਰੀ ਵੀ ਘੱਟ ਵਿਕਦੀ ਹੈਗੀ। ਇਸ ਕਰਕੇ ਸਾਨੂੰ ਇਹ ਲੱਗ ਰਿਹਾ ਵੀ ਆਏ ਸਾਲ ਦਾ ਸਮਝ ਲਓ, ਤਜਰਬਾ ਹੀ ਸਮਝ ਲਓ ਵੀ ਹੋ ਸਕਦਾ ਜਿਹੜਾ ਪਿਆਜ਼ ਦਾ ਰੇਟ ਇਸ ਵਾਰ ਵਧੀਆ ਆਵੇ ਤੇ ਚੰਗਾ ਮੁਨਾਫਾ ਹੋ ਸਕਦਾ ਗਾ। ਤੇ ਬਾਕੀ ਆਪਣੇ ਕੋਲ ਜਿਹੜੇ ਪਿਆਜ਼ ਦੀ ਪਨੀਰੀ ਆ ਇੱਥੇ ਦੇਖ ਸਕਦੇ ਹੋ, 2 ਏਕੜ ਇੱਥੇ ਆ, ਤੇ ਆਪਣਾ ਫਾਰਮ ਆ 2 ਕਿਲੋਮੀਟਰ ਵਾਟ ਤੇ ਅੱਗੇ ਵੀ ਆ, ਉੱਥੇ ਵੀ ਆਪਣੇ ਕੋਲ 2-2.5 ਏਕੜ ਪਨੀਰੀ ਹੈਗੀ ਹੈ। ਤੇ ਜਿਹੜੇ ਵੀ ਭਰਾ ਨੂੰ ਪਨੀਰੀ ਦੀ ਜ਼ਰੂਰਤ ਆ, ਜਿਹਨੇ ਮੰਨ ਲਓ ਕੋਈ 2 ਮਰਲੇ 3 ਮਰਲੇ ਲਾਉਣੇ ਆ, ਉਹ ਆ ਕੇ ਲਿਜਾ ਸਕਦਾ। ਜਿਹੜੇ ਦੂਰ ਕਿਸਾਨ ਆ, ਜਿਹਨੇ ਕਿੱਲਾ 2 ਕਿੱਲੇ ਜਾਂ ਕਨਾਲ 2 ਕਨਾਲ ਲਾਉਣੀ ਆ, ਬੁਕਿੰਗ ਕਰਾ ਸਕਦੇ ਆ ਤੇ ਅਸੀਂ ਉਹਨੂੰ ਭੇਜ ਵੀ ਦੇਵਾਂਗੇ ਪਨੀਰੀ। ਆਪਾਂ ਨੰਬਰ ਵੀ ਮੈਂਸ਼ਨ ਕਰ ਦਾਂਗੇ। ਬਾਕੀ ਜਿਹੜੀ ਲੋਕੇਸ਼ਨ ਆ, ਆਪਣਾ ਪਿੰਡ ਕੌਣੀ ਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ। ਚੰਗੀ ਸੋਚ ਚੰਗੀ ਖੇਤੀ, ਜੇ ਆਪਾਂ ਗੂਗਲ ਮੈਪ ਤੇ ਸਰਚ ਕਰਾਂਗੇ ਤਾਂ ਆਪਣੀ ਲੋਕੇਸ਼ਨ ਵੀ ਆ ਜਾਊਗੀ, ਤਾਂ ਤੁਸੀਂ ਉਸ ਲੋਕੇਸ਼ਨ ਤੇ ਆ ਕੇ ਸਾਡੇ ਕੋਲ ਪਨੀਰੀ ਵੀ ਲਿਜਾ ਸਕਦੇ ਹੋ।
ਬਿਲਕੁਲ ਜੀ, ਤੁਸੀਂ ਫਾਇਦਾ ਇਸ ਚੀਜ਼ ਦੇ ਰੂਪ ਦੇ ਵਿੱਚ ਵੀ ਤੁਸੀਂ ਪਨੀਰੀ ਲੈ ਸਕਦੇ ਹੋ। ਪਨੀਰੀ ਤੁਹਾਨੂੰ ਦਿਖਾ ਦਿੱਤੀ ਹੈ, ਜੜ ਬਹੁਤ ਡੂੰਘੀ ਹੈ, ਪਨੀਰੀ ਦੀ ਕੁਆਲਿਟੀ ਬਹੁਤ ਵਧੀਆ ਹੈ। ਸਾਲ ਭਰ ਸਟੋਰ ਕਰਕੇ ਰੱਖਣ ਵਾਲਾ ਹਲਕੇ ਰੰਗ ਦਾ ਜਿਹੜਾ ਲਾਲ ਰੰਗ ਦਾ ਇਹ ਗੰਢਾ ਬਣੂਗਾ। 120 ਦਿਨਾਂ ਦੇ ਵਿੱਚ ਲਗਭਗ ਤਿਆਰ ਹੋਣ ਵਾਲੀ ਵੈਰਾਈਟੀ ਹੈ। ਤਾਂ ਬਾਈ ਜੀ, ਸੰਪਰਕ ਨੰਬਰ ਅਸੀਂ ਬਾਈ ਜੀ ਹੋਰਾਂ ਦਾ ਸਕਰੀਨ ਤੇ ਦੇਤਾ, ਤੁਸੀਂ ਇੱਥੇ ਸੰਪਰਕ ਕਰਕੇ ਇਹ ਦੇਸੀ ਪਿਆਜ਼ ਦੀ ਵੈਰਾਈਟੀ ਹੈ ਜਿਹੜੀ ਉਹ ਕੱਲੀ ਖਰੀਦ ਹੀ ਨਹੀਂ ਸਕਦੇ, ਇਹਦੇ ਬਾਰੇ ਜਾਣਕਾਰੀਆਂ ਵੀ ਲੈ ਸਕਦੇ ਹੋ। ਵੈਸੇ ਵੀ ਜੇਕਰ ਤੁਸੀਂ ਕੋਈ ਪਨੀਰੀ ਲਾਈ ਬੈਠੇ ਹੋ ਦੂਰ ਨੇੜੇ, ਤੁਹਾਨੂੰ ਕੱਲੀ ਜਾਣਕਾਰੀ ਚਾਹੀਦੀ ਹੈ, ਤਾਂ ਮੈਂ ਇਸ ਗੱਲ ਦਾ ਵੀ ਜਿਹੜਾ ਹੈਗਾ ਉਹ ਦਾਅਵਾ ਕਰਦਾ ਵੀ ਬਾਈ ਜੀ ਫੇਰ ਵੀ ਤੁਹਾਨੂੰ ਜਾਣਕਾਰੀ ਦੇਣਗੇ ਜੇ ਤੁਸੀਂ ਇਹਨਾਂ ਨੂੰ ਫੋਨ ਕਰੋਗੇ। ਤਾਂ ਬਾਈ ਜੀ, ਇਹ ਜਾਣਕਾਰੀਆਂ ਦਿੱਤੀਆਂ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਆਇਆਂ ਨੂੰ, ਧੰਨਵਾਦ।
ਚੈਨਲ Punjab Aala Podcast ਦੀ ਇਹ ਜਾਣਕਾਰੀ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਸਾਡੇ ਤੱਕ ਸਾਂਝੀ ਕਰਨਾ। ਤੁਹਾਡੀ ਕੋਈ ਵੀ ਸਵਾਲ ਹੈ ਜੇਕਰ ਗੰਢਿਆਂ ਦੀ ਪਨੀਰੀ ਨੂੰ ਲੈ ਕੇ, ਤਾਂ ਉਹ ਵੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਰ ਸਕਦੇ ਹੋ। ਚੈਨਲ Punjab Aala Podcast ਤੋਂ ਮੈਨੂੰ kulwinder aulakh ਨੂੰ ਕੈਮਰਾਮੈਨ ਸੁਖਪ੍ਰੀਤ ਔਲਖ ਦੇ ਨਾਲ ਦਿਓ ਆਗਿਆ। ਧੰਨਵਾਦ।